ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤ ਰੱਖੇ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਟਾਈਮ ਹੋ ਗਿਆ ਸਵੇਰ ਦਾ, ਮਾਰਨਿੰਗ ਦਾ, ਅੱਠ ਵੱਜ ਗਏ ਨੇ ਸਵੇਰ ਦੇ। ਤੇ ਅੱਜ ਹੈਗਾ ਜੀ ਕਰਵਾ ਚੌਥ, ਸਾਰਿਆਂ ਨੂੰ ਹੈਪੀ ਕਰਵਾ ਚੌਥ। ਤੇ ਕਿਹਨੇ ਕਿਹਨੇ ਵਰਤ ਰੱਖਿਆ ਕਮੈਂਟ ਕਰਕੇ ਜਰੂਰ ਦੱਸਿਓ। ਮੈਂ ਤਾਂ ਲੱਗੀ ਆ ਚਾਹ ਪੀਣ, ਕਿਉਂਕਿ ਮੈਂ ਤਾਂ ਹੁਣ ਵਰਤ ਨਹੀਂ ਰੱਖਦੀ। ਆ ਦੇਖੋ ਚਾਹ ਪੀਣ ਲੱਗੀ ਆ, ਸਵੇਰ ਦਾ ਮਾਰਨਿੰਗ ਦਾ ਟਾਈਮ ਅੱਠ ਵੱਜ ਗਏ ਨੇ। ਬੱਚੇ ਚਲੇ ਗਏ ਨੇ ਸਕੂਲ ਤੇ ਬੱਚੇ ਅੱਜ ਜਲਦੀ ਆ ਜਾਣਗੇ, ਉਹਨਾਂ ਨੂੰ ਇੱਕ ਘੰਟਾ ਪਹਿਲਾਂ ਛੁੱਟੀ ਹੋ ਜੂਗੀ, ਕਿਉਂਕਿ ਤੁਹਾਨੂੰ ਪਤਾ ਅੱਜ ਕਰਵਾ ਚੌਥ ਆ ਤਾਂ ਕਰਕੇ, ਕਿਉਂਕਿ ਟੀਚਰਾਂ ਨੇ ਵੀ ਵਰਤ ਰੱਖੇ ਹੁੰਦੇ ਆ, ਫਿਰ ਆ ਕੇ ਉਹਨਾਂ ਨੇ ਕਹਾਣੀ ਵਗੈਰਾ ਹਨਾ ਸੁਣਨੀ ਹੁੰਦੀ ਆ, ਤਿਆਰ ਹੋਣਾ ਹੁੰਦਾ ਤਾਂ ਕਰਕੇ। ਤੇ ਬਾਕੀ ਮੰਮੀ ਗਈ ਹੋਈ ਹੈ ਦਵਾਈ ਲੈਣ, ਮੰਮੀ ਕੱਲ ਗਈ ਸੀ ਦਵਾਈ ਲੈਣ, ਦੇਖੋ ਜੀ ਅੱਜ ਆਉਣਗੇ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ, ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਜੀ ਗਾਇਸ, ਟਾਈਮ ਵੱਜ ਗਏ ਨੇ ਸਾਢੇ ਨੌ, ਪੌਣੇ ਦਸ ਤੇ ਮੈਂ ਨਹਾ ਧੋ ਕੇ ਰੈਡੀ ਹੋ ਗਈ। ਮੈਂ ਗੱਗੀ ਦੀ ਫਰਮਾਇਸ਼ ਤੇ ਰੈਡੀ ਹੋਈ ਆ, ਨਹੀਂ ਨਹੀਂ ਸੀ ਮੈਂ ਹੋਣਾ। ਮੈਨੂੰ ਕਹਿੰਦੇ ਅੱਜ ਕਰਵਾ ਚੌਥ ਆ, ਚੂੜੀਆਂ ਵੀ ਪਾ ਤੇ ਮਹਿੰਦੀ ਵੀ ਲਾ ਤੇ ਤਿਆਰ ਹੋ ਜਾ। ਚੂੜੀਆਂ ਮੇਰੇ ਕੋਲੇ ਪਈਆਂ ਸੀ ਪਹਿਲਾਂ ਦੀਆਂ, ਗੱਗੀ ਦਵਾ ਕੇ ਗਏ ਸੀ, ਪਿਛਲੇ ਸਾਲ ਦਵਾਈਆਂ ਸੀ ਉਹਨਾਂ ਨੇ, ਉਹੀ ਪਈਆਂ ਸੀ ਤੇ ਮੈਂ ਉਹੀ ਪਾ ਲਈਆਂ। ਦੱਸਿਓ ਸਾਰੇ ਜਾਣੇ ਸੋਹਣੀਆਂ ਲੱਗਦੀਆਂ ਨੇ ਮੇਰੀਆਂ ਚੂੜੀਆਂ? ਇੱਧਰ ਵੀ ਦਿਖਾਵਾਂ ਤੁਹਾਨੂੰ, ਇੱਕ ਮਿੰਟ ਇੱਕ ਮਿੰਟ ਦੇਖੋ। ਤੇ ਮੈਂ ਆਹ ਵਾਲਾ ਸੂਟ ਪਾਇਆ, ਚੈੱਕ ਕਰੋ। ਨਹਾ ਕੇ ਆਪਾਂ ਹੋ ਗਏ ਰੈਡੀ ਤੇ ਨਾਲ ਨਾਲ ਇੱਧਰ ਕੰਮ ਵੀ ਚੱਲ ਰਹੇ ਨੇ, ਕੱਪੜੇ ਧੋ ਰਹੀ ਸੀ ਨਾਲ ਨਾਲ ਤੇ ਬਾਕੀ ਕੰਮ ਆਪਣੇ ਸਾਰੇ ਹੋ ਗਏ ਆ। ਤੇ ਹੁਣ ਮੈਂ ਫ੍ਰੀ ਸੀ, ਹੁਣ ਮੈਂ ਜਾਊਂਗੀ ਮਹਿੰਦੀ ਲੈਣ ਵਾਸਤੇ, ਕਿਉਂਕਿ ਮੈਂ ਮਹਿੰਦੀ ਵੀ ਲਾਉਂਗੀ ਗੱਗੀ ਦੇ ਨਾਮ ਦੀ। ਉਹਨਾਂ ਨੂੰ ਬਹੁਤ ਸ਼ੌਂਕ ਹੈ ਇਹਨਾਂ ਚੀਜ਼ਾਂ ਦਾ, ਤੂੰ ਮਹਿੰਦੀ ਵੀ ਲਾ, ਤੂੰ ਚੂੜੀਆਂ ਵੀ ਪਾ। ਮੈਨੂੰ ਕਹਿੰਦੇ ਨਵੀਆਂ ਚੂੜੀਆਂ ਲੈ ਕੇ ਆ ਜਾਂ ਕੱਚ ਦੀਆਂ ਚੂੜੀਆਂ ਲੈ ਕੇ ਆ ਜਾਂ ਮੈਟਲ ਦੀਆਂ ਲੈ ਕੇ ਆ। ਮੈਂ ਕਿਹਾ ਵੀ ਨਹੀਂ, ਮੇਰੇ ਤੋਂ ਨਹੀਂ ਇੰਨਾ ਹੋਣਾ। ਰਾਤ ਕਹੀ ਜਾਂਦੀ ਸੀ, ਰਾਤ ਨਾ ਨੌ ਵੱਜ ਗਏ, ਮੈਨੂੰ ਕਹਿੰਦੇ ਤੂੰ ਮਹਿੰਦੀ ਨਹੀਂ ਲਾਈ। ਮੈਂ ਕਿਹਾ ਨਹੀਂ, ਮੈਂ ਕਿਹਾ ਮੇਰੇ ਤਾਂ ਯਾਦ ਹੀ ਨਹੀਂ ਰਿਹਾ। ਤੇ ਕਹਿੰਦੇ ਹੁਣ ਜਾ ਬਾਜ਼ਾਰ, ਕਹਿੰਦੇ ਖੁੱਲ੍ਹਾ ਅੱਜ ਤਾਂ ਬਾਰਾਂ ਵਜੇ ਤੱਕ ਮਹਿੰਦੀ ਲਾਉਣਗੇ, ਕਹਿੰਦੇ ਜਾ ਜਲਦੀ ਜਲਦੀ ਮਹਿੰਦੀ ਲੈ ਕੇ ਆ ਤੇ ਮਹਿੰਦੀ ਲਾ। ਮੈਂ ਕਿਹਾ ਠੀਕ ਆ, ਨੌ ਵੱਜ ਗਏ, ਮੈਂ ਤਾਂ ਨਹੀਂ ਬਾਹਰ ਨਿਕਲਦੀ ਹੁਣ ਇੰਨੇ ਹਨੇਰੇ 'ਚ। ਰਾਤ ਤਾਂ ਮੈਂ ਉਹਨਾਂ ਨੂੰ ਇਹ ਬਹਾਨਾ ਮਾਰਤਾ ਵੀ ਮੈਂ ਨਹੀਂ ਇੰਨੇ ਹਨੇਰੇ 'ਚ ਬਾਹਰ ਜਾਣਾ, ਨੌ ਵੱਜ ਗਏ ਸੀ, ਪੌਣੇ ਨੌ ਹੋ ਗਏ ਸੀ ਤੇ ਫਿਰ ਮੇਰੇ ਨਾਲ ਬੱਚਿਆਂ ਨੇ ਵੀ ਭੱਜਣਾ ਸੀ, ਤਾਂ ਕਰਕੇ ਆਪਾਂ ਰਾਤ ਕਰਤਾ ਕੈਂਸਲ। ਮੈਂ ਕਿਹਾ ਸਵੇਰੇ ਮੈਂ ਬੱਚਿਆਂ ਨੂੰ ਸਕੂਲ ਭੇਜ ਕੇ ਫ੍ਰੀ ਆ ਹਨਾ, ਵੀ ਮੈਂ ਸਵੇਰੇ ਮਹਿੰਦੀ ਲਾ ਲੂੰਗੀ, ਕੋਈ ਚੱਕਰ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਮਹਿੰਦੀ ਲਾ ਕੇ ਦਿਖਾਉਂਗੀ ਤੇ ਨਾਲ ਤੁਹਾਡਾ ਨਾਮ ਵੀ ਪਾਉਂਗੀ ਮਹਿੰਦੀ ਨਾਲ। ਤੇ ਬਾਕੀ ਹੁਣ ਬਸ ਮੈਂ ਕੱਪੜੇ ਧੋ ਕੇ ਫ੍ਰੀ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਮਹਿੰਦੀ ਲਾਵਾਂਗੇ ਥੋੜ੍ਹੀ ਜਿਹੀ। ਚਲੋ ਘਰ ਵਾਲੇ ਦੇ ਕਹਿਣ ਤੇ ਲਾਉਣੀ ਚਾਹੀਦੀ ਆ।
ਤੇ ਬਾਕੀ ਹੁਣ ਕੱਪੜੇ ਸੁੱਕਣੇ ਪਾ ਦਈਏ ਗਾਈਜ਼। ਆ ਦੇਖੋ, ਕੱਪੜੇ ਚੱਕ ਲਈ ਮੈਂ, ਹੁਣ ਇਹਨਾਂ ਨੂੰ ਪਾ ਦਈਏ ਸੁੱਕਣੇ ਤੇ ਫਿਰ ਆਪਾਂ ਚੱਲਾਂਗੇ ਮਹਿੰਦੀ ਲੈਣ ਵਾਸਤੇ ਤੇ ਮਹਿੰਦੀ ਲਾਵਾਂਗੇ। ਚੂੜੀਆਂ ਤਾਂ ਵੈਸੇ ਮੈਂ ਪਾ ਲਈਆਂ, ਚੂੜੀਆਂ ਤਾਂ ਤੁਸੀਂ ਮੇਰੀਆਂ ਚੈੱਕ ਕਰ ਸਕਦੇ ਹੋ। ਲਓ ਜੀ ਗਾਇਜ਼, ਟਾਈਮ ਵੱਜ ਗਏ ਨੇ ਦੁਪਹਿਰ ਦੇ ਇੱਕ ਵੱਜ ਕੇ ਚਾਲੀ ਮਿੰਟ। ਬੱਚੇ ਆ ਗਏ ਨੇ ਸਕੂਲੋਂ, ਅੱਜ ਬੱਚਿਆਂ ਨੂੰ ਜਲਦੀ ਛੁੱਟੀ ਹੋ ਗਈ ਆ। ਸੋਹਮ ਵੀ ਆ ਗਿਆ ਸੀ, ਇਹਨੂੰ ਹੋ ਗਿਆ ਘੰਟਾ ਇਹਨੂੰ, ਤੇ ਜੋਬੀ ਵੀ ਆ ਗਿਆ। ਦੇਖੋ ਇਹਦੇ ਕੰਮ ਚੈੱਕ ਕਰੋ ਤੁਸੀਂ, ਆਹ ਦੇਖੋ ਕਿੱਥੇ ਪਿਆ ਗੰਦਾ ਬੱਚਾ, ਸੋਫਿਆਂ ਦੇ ਵਿਚਕਾਰ ਪਿਆ ਦੇਖ ਲਓ। ਜੋ ਵੀ ਕੱਪੜੇ ਚੇਂਜ ਕਰਦਾ ਸੀਗਾ ਤੇ ਜੋ ਵੀ ਆ ਕੇ ਟੀਵੀ ਦੇਖਣ ਲੱਗ ਗਿਆ। ਤੇ ਮੈਂ ਲਾਈ ਹੈ ਮਹਿੰਦੀ, ਕਿਵੇਂ ਦਿਸੂਗੀ ਤੁਹਾਨੂੰ? ਐਦਾਂ ਦਿਸੂਗੀ। ਗੱਗੀ ਦੇ ਨਾਮ ਦੀ ਮਹਿੰਦੀ ਲਾਈ ਹੈ, ਚੈੱਕ ਕਰੋ ਤੁਸੀਂ ਮੇਰੀ ਮਹਿੰਦੀ ਚੈੱਕ ਕਰ ਸਕਦੇ ਹੋ। ਮੈਂ ਹਜੇ ਉਹਨੂੰ ਦਿਖਾਈ ਨਹੀਂ, ਉਹਨਾਂ ਦਾ ਫੋਨ ਆਇਆ ਸੀਗਾ, ਉਹ ਅੰਦਰ ਹਨੇਰੇ ਜਿਹੇ ਚ ਪਏ ਸੀ, ਸੁੱਤੇ ਉੱਠੇ ਸੀਗੇ, ਕਹਿੰਦੇ ਮੈਂ ਦੁਬਾਰੇ ਸੌਣ ਲੱਗਿਆ। ਮੈਂ ਕਿਹਾ ਚਲੋ ਬਾਅਦ ਚ ਹੀ ਦਿਖਾਉਂਗੀ ਵੀ ਸੌਂ ਜਾਓ ਹਜੇ ਤੁਸੀਂ। ਤੇ ਮੈਂ ਥੋੜੀ ਜਿਹੀ ਮਹਿੰਦੀ ਲਾ ਲਈ, ਇੱਕ ਹੱਥ ਤੇ ਲਾਈ ਆ, ਦੂਸਰੇ ਤੇ ਹਜੇ ਮੈਂ ਲਾਉਣੀ ਆ। ਇੱਕ ਹੱਥ ਤੇ ਮਹਿੰਦੀ ਲਾਈ ਆ।
Hello guys.
Hello guys, ਕਿਵੇਂ ਹੋ ਸਾਰੇ? ਜੋ ਵੀ ਆ ਗਿਆ ਸਕੂਲੋਂ, ਅੱਜ ਇਹਨਾਂ ਨੂੰ ਜਲਦੀ ਛੁੱਟੀ ਹੋ ਗਈ। ਹੁਣ ਭੁੱਖ ਤਾਂ ਨਹੀਂ ਲੱਗੀ? ਸਕੂਲੋਂ ਨਾਲੇ ਰੋਟੀਆਂ ਖਾ ਕੇ ਆਏ ਨੇ ਤੇ ਘਰੇ ਆਉਂਦਿਆਂ ਨੂੰ ਇਹਨਾਂ ਨੂੰ ਫੇਰ ਭੁੱਖ ਲੱਗੀ ਹੁੰਦੀ ਹੈ।
ਥੋੜੀ ਥੋੜੀ ਲੱਗ ਰਹੀ ਆ।
ਚਲ ਕੁਛ ਖਾ ਲਾ, ਰੋਟੀ ਖਾ ਲਾ, ਦਾਲ ਪਈ ਆ ਨਾਲ।
ਨਾ, ਰੋਟੀ ਤਾਂ ਖਾ ਲਈ।
ਐਪਲ ਖਾ ਲਓ, ਉਹ ਅਨਾਰ ਖਾ ਲਓ, ਅਨਾਰ ਕੱਢਿਆ ਪਿਆ। ਚੱਜ ਦੀ ਚੀਜ਼ ਇਹਨਾਂ ਨੇ ਕੋਈ ਨਹੀਂ ਖਾਣੀ। ਹੁਣ ਦੇ ਦਿਓ ਨਮਕੀਨ ਦੇ ਦਿਓ, ਬਿਸਕੁਟ ਦੇ ਦਿਓ, ਇਹ ਖਾ ਲੈਣਗੇ। ਅਨਾਰ ਕੱਢਿਆ ਪਿਆ ਉਹ ਨਹੀਂ ਖਾਣਾ, ਐਪਲ ਪਿਆ ਉਹ ਨਹੀਂ ਖਾਣਾ, ਬਨਾਨਾ ਪਿਆ ਉਹ ਨਹੀਂ ਖਾਣਾ। ਸ਼ੇਕ ਬਣਾ ਕੇ ਪੀ ਲੈ, ਬਨਾਨਾ ਖਰਾਬ ਹੋ ਰਹੇ ਨੇ, ਦੋ ਤਿੰਨ ਪਏ।
ਬਾਹਰ ਦੇਖਾਂਗੇ।
ਮੇਰੀ ਮਹਿੰਦੀ ਦੱਸਿਓ ਸਾਰੇ ਜਾਣੇ ਕਮੈਂਟ ਕਰਕੇ, ਸੋਹਣੀ ਲੱਗਦੀ ਹੈ? ਆਪ ਹੀ ਲਾਈ ਹੈ ਇਹ ਮੈਂ।
ਨਾ।
ਤੇ ਮੰਮੀ ਵੀ ਆ ਗਈ ਦਵਾਈ ਲੈ ਕੇ ਤੇ ਬੱਚਿਆਂ ਨੂੰ ਛੱਡ ਗਈ ਆ ਟਿਊਸ਼ਨ ਤੇ। ਤੇ ਅੱਜ ਆਪਾਂ ਬਣਾਵਾਂਗੇ ਮਟਰ ਪਨੀਰ, ਜੋ ਵੀ ਦੇ ਕਹਿਣ ਤੇ ਪਨੀਰ ਲੈ ਕੇ ਆਈ ਆ ਤੇ ਮਟਰ ਲੈ ਕੇ ਆਈ ਆ। ਜੋ ਵੀ ਕਹਿੰਦਾ ਮੰਮੀ ਅੱਜ ਮਟਰ ਪਨੀਰ ਬਣਾਓ, ਕਿੰਨਾ ਟਾਈਮ ਹੋ ਗਿਆ ਕਹਿੰਦਾ ਬਣਾਇਆ ਨਹੀਂ। ਮੰਮੀ ਨੇ ਮੇਰੇ ਆਉਂਦੇ ਨੂੰ ਪਿਆਜ਼ ਛਿੱਲ ਤੇ ਲਸਣ ਛਿੱਲਤਾ, ਮੈਂ ਪਾਣੀ 'ਚ ਭਿਉਂਤਾ ਹੋਇਆ ਸੀ ਲਸਣ ਤੇ ਅਦਰਕ ਛਿੱਲਤਾ।
ਮਟਰ ਆ ਮਟਰ।
ਹਾਂ, ਕਹਿੰਦਾ ਮਟਰ ਪਨੀਰ ਬਣਾਓ ਅੱਜ।
ਚਲ ਕੋਈ ਨੀ।
ਹੂੰ
ਜਵਾਕਾਂ ਨੂੰ।
ਮੰਮੀ ਦਵਾਈ ਲੈਣ ਗਈ ਹੋਈ ਸੀ ਤੇ ਹੁਣ ਠੀਕ ਆ, ਪਹਿਲਾਂ ਨਾਲੋਂ ਫਰਕ ਆ। ਟੀਕਾ ਲਾਇਆ ਮੰਮੀ ਅੱਜ ਦਵਾਈ
ਹੂੰ। ਬਰਫ ਦੱਸੀ ਬਸ, ਆ ਤਾਂ ਹੋ ਗਿਆ ਹੁਣ ਠੀਕ।
ਹੈ?
ਬਰਫ ਦੱਸੀ ਆ, ਉਹ ਕਹਿੰਦਾ ਬਰਫ ਹੋ।
ਬਰਫ ਮਲਣ ਨਾਲ ਹੀ ਸੈੱਟ ਹੋਊਗਾ ਇਹ।
ਹੂੰ।
ਗੁੱਝੀਆਂ ਹੋਈਆਂ ਸੱਟਾਂ ਨਾ ਬਰਫ ਮਲਣ ਨਾਲ ਹੀ ਸੈੱਟ ਹੁੰਦੀਆਂ ਨੇ। ਲਓ ਜੀ, ਆਪਾਂ ਬਣਾ ਲਈਏ ਹੁਣ ਸਬਜ਼ੀ। ਸਬਜ਼ੀ ਦੀ ਤਿਆਰੀ ਕਰੀਏ ਪਹਿਲਾਂ। ਦੂਜੇ ਲੋਟ ਹੀ ਬਣਾਉਂਗੀ ਮੈਂ, ਤੜਕਾ ਪਹਿਲਾਂ ਫਰਾਈ ਕਰੂੰਗੀ, ਫਿਰ ਉਹਨੂੰ ਗ੍ਰਾਈਂਡ ਕਰੂੰਗੀ, ਫਿਰ ਬਣਾਉਂਗੀ। ਇਹਨੂੰ ਟਾਈਮ ਲੱਗੂਗਾ ਥੋੜਾ ਜਿਹਾ।
ਬੱਚਿਆਂ ਦੇ ਗਏ ਗਏ ਆਪਾਂ ਰੈਡੀ ਕਰ ਲਈਏ ਸਾਰਾ ਕੁਝ, ਫਿਰ ਆ ਕੇ ਉਹ ਭੁੱਖ ਭੁੱਖ ਲੱਗ ਜਾਂਦੇ ਨੇ ਕਰਨ। ਟਮਾਟਰ ਵੀ ਕੱਟਣੇ ਆ, ਇੱਕ ਦੋ ਟਮਾਟਰ ਪਾ ਲਾਂਗੇ।
ਇਹ ਗ੍ਰਹਿਣ ਕਰਨਾ।
ਇਹ ਮੰਮੀ ਪਹਿਲਾਂ ਇਹਨੂੰ ਭੁੰਨੂਗੀ ਮਸਾਲੇ ਨੂੰ ਕੱਟ ਕੇ, ਹੁਣ ਸਾਰਾ ਵੱਡੀਆਂ ਵੱਡੀਆਂ ਫਾੜੀਆਂ ਕਰਕੇ, ਮੋਟਾ ਮੋਟਾ ਕਰਕੇ ਇਹਨੂੰ ਤੇਲ 'ਚ ਭੁੰਨ ਲਾਂਗੇ।
ਅੱਛਾ, ਠੀਕ ਹੈ, ਠੀਕ। ਹੂੰ ਆਹ ਉਹ ਕਰਕੇ ਗ੍ਰਹਿਣ ਜੇ ਕਰਨੀ।
ਫਿਰ ਉਦੋਂ ਬਾਅਦ ਠੰਡਾ ਕਰਕੇ ਗ੍ਰਾਈਂਡ ਕਰਾਂਗੇ, ਫਿਰ ਤੜਕਾ ਲਾਵਾਂਗੇ ਜੋ ਵੀ ਨੂੰ ਉਵੇਂ ਪਸੰਦ ਆ।
ਹੂੰ ਆ ਜੋ ਉਹ ਹੀ ਹੁੰਦਾ ਫਿਰ। ਦੇਖ ਲਈ ਮੈਂ ਹੱਥ ਤੇ ਜਦੋਂ ਚੂੜੀਆਂ ਚੜਾਉਂਦੀ ਸੀ।
ਚੂੜੀਆਂ ਚੜਾਈਆਂ ਤੇ ਉਹਦਾ ਮਹਿੰਦੀ ਨਹੀਂ ਦੇਖੀ, ਹਨੇਰਾ ਪੈਂਦਾ।
ਵਧੀਆ ਨੇ। ਹੂੰ
ਕੀ ਲਿਖਿਆ ਹੋਇਆ ਦੱਸ?
ਇਹ ਲਿਖਿਆ ਗੱਗੀ, ਹੋਰ ਕਿਹਦੇ ਨਾਲ ਲਿਖਣਾ?
ਹੋਰ ਗੱਗੀ ਦੇ ਨਾਲ ਹੋਰ ਕੀ ਲਿਖਿਆ ਹੋਇਆ?
I miss you Gaggi.
ਕਹਿੰਦੀ I miss you. ਤੈਨੂੰ ਅੰਗਰੇਜ਼ੀ ਆਉਂਦੀ ਆ? ਅੰਗਰੇਜ਼ੀ
ਅੰਗਰੇਜ਼ੀ ਆਉਂਦੀ ਆ, ਅੰਗਰੇਜ਼ੀ ਆਉਂਦੀ ਆ। ਇੱਧਰ ਤਾਂ ਨੀ ਲਿਖਿਆ
ਨਾ ਇੱਧਰ ਮੈਂ ਉੱਤੋਂ ਲਵਾਉ। ਮੰਮੀ ਲਿਖ ਦੇਗੀ ਗੱਗੀ, ਲਿਖਿਆ ਜਾਊਗਾ।
ਕੀ? ਮੇਰਾ ਉਂਗਲ ਤੋਂ ਲਿਖਿਆ ਨਹੀਂ ਹਲੇ। ਚੱਲ ਲਿਖ ਦੂੰ ਮੈਂ।
ਨਹੀਂ ਚੱਲ, ਜਿਵੇਂ ਤੈਨੂੰ ਮਹਿੰਦੀ ਲਾਉਣੀ ਆਉਂਦੀ ਉਵੇਂ ਲਾਈ ਅੱਜ ਤੇ ਤੂੰ ਇੱਧਰਲੇ ਹੱਥ ਤੇ ਮਹਿੰਦੀ ਲਵਾਉ, ਨਾਲ ਮੈਂ ਤੇਰੇ ਲਾਉ, ਠੀਕ ਆ?
ਠੀਕ ਹੈ। ਨਾ ਮੈਂ ਨਹੀਂ ਲਾਉਂਦੀ, ਮੈਂ ਕਹਾਂ ਆਪਾਂ ਨਹੀਂ ਲਾਉਂਦੇ।
ਲਾ ਲਈ, ਕੁਛ ਨਹੀਂ ਹੁੰਦਾ। ਟਿੱਕਾ ਲਾ ਲਈ, ਮਹਿੰਦੀ ਦਾ ਟਿੱਕਾ ਲਾ ਲਈ।
ਨਾ ਨਾ, ਮੈਂ ਨਹੀਂ। ਕਾਹਦੇ ਲਈ ਲਾਉਣਾ ਆਪਣੇ?
ਲਗਾ ਦੀ ਕਾਹਦੇ ਲਈ ਲਾਉਣਾ? ਸਾਡੇ ਲਈ ਲਾਉਣਾ।
ਹਾਂ, ਤੁਹਾਡੇ ਲਈ ਤਾਂ ਲਾਉਂਗੀ।
ਹਾਂ, ਹੋਰ ਹੁਣ ਆਪਾਂ ਹੋਰ ਕਿਸੇ ਲਈ ਲਾਉਣਾ? ਬੱਚਿਆਂ ਦੀ ਖਾਤਰ ਮਹਿੰਦੀ ਨਹੀਂ ਲਾ ਸਕਦੇ ਕਿਤੇ?
ਹਾਂ,
ਸ਼ਾਮ ਦੇ ਵੱਜ ਗਏ ਨੇ ਸਵਾ ਛੇ, ਬੱਚੇ ਆ ਗਏ ਟਿਊਸ਼ਨ ਤੋਂ ਤੇ ਮੇਰੀ ਮਹਿੰਦੀ ਚੈੱਕ ਕਰੋ, ਚੜ ਗਈ, ਦੇਖ ਲਓ ਕਿੰਨੀ।
ਦੂਜੇ ਪਾਸੇ ਲਾਉਣੀ ਆ ਜੇ।
ਦੂਜੇ ਪਾਸੇ ਹਜੇ ਮੈਂ ਲਾਉਂਗੀ ਮਹਿੰਦੀ। ਅੱਜ ਆਪਾਂ ਪਟਾਕੇ ਵੀ ਚਲਾਉਣੇ ਨੇ ਕੋਠੇ ਤੇ ਜਦੋਂ ਚੰਦ ਨਿਕਲੂਗਾ।
ਆਹ ਤੀ ਪਟਾਕੇ ਬਸ।
ਕੋਠੇ ਤੇ ਲਾਉਣੀ
ਹਾਂ, ਕੋਠੇ ਚਲਾਵਾਂਗੇ।
ਗਰੀਬਾਂ ਦੇ ਪਟਾਕੇ।
ਪਿਛਲੇ ਸਾਲ ਵਾਲੇ ਪਏ ਨੇ, ਹਜੇ ਤਾਂ ਪਏ ਨੇ ਮੰਮੀ ਉੱਪਰ ਹਨਾ, ਲਿਫਾਫੇ 'ਚ ਪਏ ਨੇ।
ਪਾਏ ਉਹ ਲਫਾਫੇ ਪਏ।
ਹੈਗਾ।
ਹਾਂ, ਲక్ష్ਮੀ ਬੰਬ ਪਏ ਨੇ, ਲక్ష్ਮੀ ਬੰਬ ਉਹਦੇ ਚ।
ਹੋਰ ਪਿਛਲੇ ਸਾਲ ਵਾਲੇ ਪਏ ਨੇ। ਹੂੰ ਮੈਨੂੰ ਲੱਗਦਾ ਉਹ ਹੋਰ ਵੀ ਪਏ ਹੋਣਗੇ ਲਾਲ ਬੰਬ ਤੇ ਦੂਜੇ ਉਹ।
ਆਹਾ
ਨਾ, ਉਹ ਵੀ ਹੈ।
ਕਿੰਨੇ ਦਾ ਬਚ ਗਏ ਸੀਗੇ
ਹਾ ਹਾ।
ਉਹ ਸੱਚੋਂ ਉਹਦੇ ਚ ਹੋਣਗੇ ਪੁੱਤ, ਉਹ ਚ ਆਪਣੇ ਕੀ ਆ ਦੀਵਾਨ ਬੈੱਡ ਚ ਪਟਾਕੇ ਉਹ ਚ ਹੋਣਗੇ।
ਹੈ? ਹਾਂ, ਪਟਾਕੇ ਉਹ ਚ ਹੋਣਗੇ ਤੇ ਗਾਇਸ ਮੈਂ ਲੱਗੀ ਆ ਰੋਟੀ ਬਣਾਉਣ।
ਇਹ ਨਿੱਕੇ ਨਿੱਕੇ ਜਿਹੇ ਸੀਗੇ।
ਅੱਜ ਹੈਗਾ karwa chouth, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਫਿਰ ਮਿੱਠਾ ਖਾਣਾ ਤਾਂ ਕੁਝ ਬਣਦਾ ਹੀ ਆ। ਮੈਂ ਬਣਾਉਣ ਲੱਗੀ ਆ ਸੇਮੀਆਂ, ਘਰ ਦੀਆਂ ਸੇਮੀਆਂ ਬਣੀਆਂ ਹੋਈਆਂ ਨੇ, ਇਹ ਮੇਰੀ ਦੀਦੀ ਨੇ ਭੇਜੀਆਂ ਸੀ, ਭੋਗੀਆਂ ਵਾਲੀ ਦੀਦੀ ਨੇ ਘਰ ਦੀਆਂ ਬਣਾਈਆਂ ਹੋਈਆਂ ਨੇ। ਇਹ ਬਣਾਉਂਗੀ ਦੁੱਧ ਦੇ ਵਿੱਚ ਤੇ ਆਪਣੀ ਸਬਜ਼ੀ ਚੈੱਕ ਕਰੋ। ਆਪਾਂ ਵੀ ਕਰਵੇ ਚੌਥ ਦੀ ਪੂਰੀ ਫੀਲਿੰਗ ਲੈ ਲਈ।
ਆ
ਆ
ਸ਼ਾਹੀ ਪਨੀਰ,
ਵਰਤ ਰੱਖਿਆ ਨਹੀਂ,
ਨਹੀਂ, ਆਪਣਾ ਵਰਤ ਹੱਥ ਚੱਕ ਕੇ ਬਸ ਗਿਆ।
ਸ਼ਾਹੀ
ਵਰਤ ਰੱਖਿਆ ਨਹੀਂ ਗਾਇਸ, ਸਬਜ਼ੀ ਚੈੱਕ ਕਰੋ ਤੁਸੀਂ, ਫੀਲਿੰਗ ਪੂਰੀ ਲੈ ਲਈ, ਦੇਖ ਲਓ
ਸ਼ਾਹੀ ਮਟਰ ਪਨੀਰ। ਫੀਲਿੰਗ ਪੂਰੀ।
ਵਰਤ ਵਾਲੀ। ਇਹੀ ਕੁਛ ਵਰਤ ਵਾਲੇ ਬਣਾਉਂਦੇ ਨੇ ਬਸ, ਜਾਂ ਗੋਭੀ ਬਣਾਉਂਦੇ ਨੇ ਜਾਂ ਮਟਰ ਪਨੀਰ ਬਣਾਉਂਦੇ ਨੇ,
ਹੋਰ ਕੀ ਬਣਾਉਣੇ ਆ?
ਪੂਰੀਆਂ ਬਣਾਉਂਦੇ ਨੇ ਜਾਂ
ਤੇਰੀ ਆਂਟੀ ਕਹਿੰਦੀ ਪੂਰੀਆਂ ਬਣਾਵਾਂਗੇ ਤੇ ਛੋਲੇ ਪੂਰੀਆਂ।
ਛੋਲੇ ਪੂਰੀਆਂ ਉਹ ਵੀ ਵਧੀਆ ਰਹਿੰਦੀਆਂ ਨੇ।
ਵਧੀਆ ਲੱਗਦਾ।
ਫਿਰ ਮੰਮੀ ਇਹ ਮਟਰ ਪਨੀਰ ਨਾਲ ਪੂਰੀਆਂ ਬਣਾ ਲੈਂਦੇ।
ਮੈਂ ਤਾਂ ਪੂਰੀਆਂ ਬਣਾ ਲੈਂਦੀ, ਬਣਾ ਲਾ।
ਚੱਕੋ ਫਿਰ।
ਮੈਂ ਸੇ ਸੋ
ਆਟਾ ਹੈਗਾ ਗਾ।
ਪਲਾਨ ਕੈਂਸਲ ਹੋ ਗਿਆ ਗਾਇਸ, ਲਾਈਵ ਦੇਖ ਲਓ, ਚੈੱਕ ਕਰੋ। ਮੈਂ ਤਾਂ ਚੱਕ ਤਾਂ ਤਵਾ ਜੀ।
ਜਦੀ ਜਦੀ ਤਵਾ ਚੱਕਤਾ।
ਆਹ ਦੇਖੋ ਇੱਧਰ, ਮੈਂ ਤਾਂ ਮਿੰਟ ਲਾਇਆ, ਦੇਖੋ ਇੱਧਰ
ਚਾਹ ਜੀ।
ਪਲਾਨ ਚ ਚੇਂਜ ਆ ਗਿਆ।
ਤੇਰੇ ਨਾਲ ਗਿਆ ਵਾ।
ਮਿੰਟ ਚ ਹੀ ਚੱਕਤਾ ਤਵਾ, ਆ ਪਿਆ ਤਵਾ।
ਜੋ ਬੰਦੀ ਫਰਮਾਇਸ਼ ਤੇ ਨਾ ਹੁਣ ਪੂਰੀਆਂ ਬਣਾ ਲਾਂਗੇ ਆਪਾਂ।
ਸੋਮੇ ਪੂਰੀਆਂ ਪੂਰੀਆਂ
ਐ ਤਾਂ ਮੰਮਾ ਵਧੀਆ ਨੇ।
ਸੋਹਮ ਸੋਹਮ ਦੀਆਂ ਫੇਵਰਟ ਨੇ।
ਮੰਮੀ ਦਾ ਸਾਡੇ ਉੱਠ ਮੰਮੀ ਦਾ ਉੱਠ।
ਲਓ ਜੀ, ਆਪਾਂ ਸੇਵੀਆਂ ਦੁੱਧ ਦੇ ਵਿੱਚ ਪਾਤੀਆਂ। ਹੁਣ ਮੈਂ ਕੜਾਈਆ ਧੋ ਲਾਂ ਇਹਨੂੰ ਚੰਗੀ ਤਰ੍ਹਾਂ ਤੇ ਮੈਂ ਧਰਤਾ ਹਾਸੇ ਹਾਸੇ 'ਚ।
ਮੰਮੀ ਮੰਮੀ ਪੂਰੀ ਬਣਾਣਾ।
ਆਪਾਂ ਇਹਨੂੰ ਧੋ ਲਈਏ ਤੇ ਆਪਾਂ ਬਣਾਉਣੇ ਆ ਪੂਰੀਆਂ।
ਆ ਪੂਰੀਆਂ ਬਣਾਉਣੀਆਂ।
ਸੋਮੂ ਦੀਆਂ ਫੇਵਰਟ ਨੇ ਪੂਰੀਆਂ, ਮਜ਼ਾ ਆਊਗਾ ਸੋਮੂ ਨੂੰ ਪੂਰੀਆਂ ਖਾ ਕੇ।
ਦਿਖਾਇਓ, ਖਾਓ, ਦਿਖਾਇਓ, ਦਿਖਾ ਦੋ।
ਦੇਖੇ ਨੱਚਣ ਲੱਗਿਆ ਮੈਂ, ਦੇਖੀ ਖੁਸ਼ੀ ਚੈੱਕ ਕਰ ਤੂੰ ਇਹਦੀ ਨਿੱਕੇ ਜਿਹੇ ਦੀ।
ਪੂਰੀਆਂ ਤਾਂ ਇਹਦੀ ਫੇਵਰੇਟ ਨੇ।
ਬਣਾਉਂਗੀ ਹਜੇ ਤਾਂ, ਬਣਾਉਂਗੀ ਹਜੇ ਤਾਂ।
ਪੂਰੀ ਮਨੀ।
ਸੇਮੀਆਂ ਚੈੱਕ ਕਰੋ।
ਆਪਣੀ ਭੂਤਨੀ ਲੈ। ਹੂੰ
ਕਾਲੀ ਦਾ ਹੋਊਗਾ, ਚੱਕ ਨਹੀਂ ਦਾ ਹੋਊਗਾ। ਕਾਲੀ ਤੈਨੂੰ ਭੂਤਨੀ ਕਹਿੰਦੀ ਆ।
ਆ ਦੇਖ ਭੂਤ ਵਾਲਾ ਕੰਮ ਬਣਾਇਆ। ਹੈਲੋ
ਹੂੰ।
ਹੈਲੋ, ਉਹ ਤਾਂ ਬੋਲਦੀ ਨਹੀਂ ਕੁੜੀ ਸਾਡੀ।
ਕਾਲੀ ਮਾਸੀ ਨੇ ਭੂਤਨੀ।
ਹਾਂ, ਉਹ ਫੋਨ ਆਇਆ ਸੀ, ਤੇਰੀ ਚੂੜੀਆਂ ਜਿਹੀਆਂ ਨਹੀਂ ਹੈਗੀਆਂ ਮੂਹਰੇ ਤਾਂ।
ਧਨੀਆ ਨਹੀਂ ਪਾਇਆ
ਪਾਇਆ ਚੱਕ ਨਹੀਂ ਕੀਤਾ,
ਮੈਂ ਤਾਂ ਬਣਾ ਦੀ, ਮੈਂ ਕਿਹਾ ਆਪਣੀ ਭੂਤਨੀ ਦਾ ਫੋਨ ਹੈ।
ਨਾ ਯਾਰ, ਕਿੱਥੇ ਆ?
ਘੱਟ ਸੀਗਾ।
ਚੂੜੀਆਂ ਨਹੀਂ ਪਾਉਂਦੀ
ਦਸ ਰੁਪਏ ਦਾ ਤੈਨੂੰ ਪਤਾ ਹੀ ਹੈ ਜੋਬਨ, ਹਜੇ ਧਨੀਆ ਕਿੰਨਾ ਕੁ ਮਿਲਦਾ, ਪਰ ਦੀਂਦਾ ਤਾਂ ਹੈਗਾ ਨਾ ਥੋੜਾ ਥੋੜਾ ਦੇ ਕਿਤੇ ਕਿਤੇ ਦਾਲ ਦਾਲ ਜਿਹਾ ਹੈਗਾ।
ਕਿੱਥੇ? ਉਹ ਹਾਂ ਹੈਗਾ ਹੈਗਾ। ਇੰਨੇ ਦਿਨਾਂ ਬਾਅਦ ਧਨੀਆ ਖਾਊਂਗਾ ਮੈਂ, ਮਸਾਂ ਮੈਂ ਧਨੀਆ ਖਾਣ ਲੱਗਿਆ।
ਖਾਣ ਲੱਗ ਗਿਆ ਹੁਣ ਤੂੰ ਧਨੀਆ?
ਹਾਂ, ਧਨੀਆ ਜੀ ਚ ਮਰਜ਼ੀ ਪਾ ਦੇ, ਮੈਂ ਤਾਂ ਖਾ ਲੂੰ।
ਹਾਂ, ਸਿਆ ਸਰਦੀਆਂ 'ਚ ਪਿਛਲੀਆਂ 'ਚ ਤੂੰ ਤੇ ਡੈਡੀ ਕਿਵੇਂ ਜਲੂਸ ਕੱਢਦੇ ਹੁੰਦੇ ਸੀ
ਨਾ ਆਪਾਂ ਜੋਬਨ ਪਹਿਲਾਂ ਪਾਜੀ ਕਹਿੰਦੇ ਮੈਂ ਰੋਟੀ
ਹੁਣ ਤਾਂ ਖਾ ਲੂੰ, ਹੁਣ ਤਾਂ ਮੈਂ ਵੱਡਾ ਹੋ ਗਿਆ।
ਤੇ ਉਹ ਕਹਿੰਦਾ ਮੰਮੀ ਕਹਿੰਦਾ ਰੋਟੀ ਕਹਿੰਦਾ ਰੋਟੀ
ਗਾਈ ਜੇ ਤੇ ਗੱਗੀ ਦੋਨੇ ਜਾਣੇ ਜਲੂਸ ਕੱਢ ਦਿੰਦੇ ਸੀ ਮੇਰਾ। ਜੇ ਮੈਂ ਸਰਦੀ 'ਚ ਧਨੀਆ ਪਾ ਲੈਂਦੀ ਸੀ, ਕੱਢ ਕੱਢ ਕੇ ਨਾ ਠੂੰਗਾ ਮਾਰ ਮਾਰ ਕੇ ਧਨੀਆ ਸਾਈਡ ਤੇ ਧਰ ਦਿੰਦੀ ਸੀ। ਕਹਿੰਦੇ ਤੇ ਇੰਨਾ ਧਨੀਆ ਪਾਤਾ, ਐ ਕਰਤਾ ਧਨੀਆ ਹੀ ਧਨੀਆ ਭਰਤਾ।
ਪੂਰੀਆਂ ਬਣਾਉਂਦੀਆਂ। ਕੌਣ ਨਾ ਖੜਕਾ
ਜ਼ਿਆਦਾ
ਸੋਨਾ ਖੜਕਾ ਨਾ ਕਰ, ਵਿੱਚ ਪਏ ਆ ਟਿੱਕੇ।
ਮਟਰ ਪਨੀਰ। ਹੂੰ ਉਹ ਫਿਰ ਬਾਨਵੇਂ ਜਨੇ ਰੱਖ
ਅਸੀਂ ਦਾਦੀ ਦੇ ਘਰੇ ਚਨਾਉਂਦੇ ਹੁੰਦੇ ਸੀ। ਸੋਹਮ ਲਈ ਨਿੱਕਾ ਟੱਬ ਦੀ ਮੈਂ ਚਨਾਉਂਦਾ ਹੁੰਦਾ ਸੀਗਾ, ਹਨਾ ਮੰਮੀ?
ਹੂੰ
ਮੈਂ ਚਨਾਉਂਦਾ ਹੁੰਦਾ ਸੀ, ਸੋਹਮ ਨੀਲੇ ਟੱਬ ਚਨਾਉਂਦਾ ਹੁੰਦਾ ਸੀ।
ਬਸ ਰੋਟੀ ਚੱਲ ਮੈਂ ਖਾ ਕਰ ਦੂੰਗੀ।
ਹੂੰ ਤੁਸੀਂ ਲਾਈਵ ਚੈੱਕ ਕਰੋ ਇੱਧਰ ਪੂਰੀਆਂ ਬਣਦੀਆਂ, ਪਲਾਨ 'ਚ ਚੇਂਜ ਦੇਖੋ ਤੁਸੀਂ।
ਮੰਮ ਜਦੀ ਤਵਾ ਜਦੀ ਤਵਾ ਧਰਤਾ
ਅੱਛਾ।
ਇਹੋ ਜੀ ਮੰਮੀ ਮਿਲਣੀ ਹੈ ਤੈਨੂੰ ਕਿਤੇ ਫੇਰ?
ਨਾ। ਓਏ ਆ ਘਟ ਗਈ ਉਹ ਤੁਹਾਡੀ ਡਬਲ ਚਿੰਨ ਜੀ।
ਤਾਂ ਹੀ ਤਾਂ ਡੈਡੀ ਸੱਤ ਜਨਮ ਕਹਿੰਦਾ ਵੀ ਤੂੰ ਹੀ ਚਾਹੀਦੀ ਹੈ ਮੈਨੂੰ।
ਹੁਣ ਕਿਹੜਾ ਜਨਮ ਚੱਲ ਰਿਹਾ?
ਹਜੇ ਤਾਂ ਪਹਿਲਾਂ ਹੀ ਆ ਸੱਤ ਜਨਮ। ਡੈਡੀ ਕਹਿੰਦਾ ਮੈਨੂੰ ਪਰਮ ਹੀ ਚਾਹੀਦੀ ਆ, ਪਰਮ ਚਾਹੀਦੀ ਆ।
ਉਹ ਸੱਤ ਜਨਮ ਹੁੰਦੇ ਕੀ ਆ? ਸੱਤ ਜਨਮ। ਲਓ ਜੀ ਗਾਇਸ, ਮੈਂ ਮੰਮਾ ਨੂੰ ਕਿਹਾ ਪੂਰੀਆਂ ਬਣਾ ਲਓ, ਮੰਮਾ ਨੇ ਮੇਰੀ ਪਹਿਲੀ ਵਾਰ ਚ ਗੱਲ ਮੰਨ ਲਈ।
ਜੋ
ਮੰਮਾ ਨੇ
ਜੋ ਵੀ ਦੇ ਇੱਕ ਵਾਰ ਕਹਿਣ ਤੇ ਪੂਰੀਆਂ ਬਣਨ ਲੱਗ ਗਈਆਂ ਗਾਇਸ, ਚੈੱਕ ਕਰੋ ਤੁਸੀਂ। ਖਾ ਲਓ ਗਾਇਸ ਤੁਸੀਂ ਵੀ ਪੂਰੀਆਂ, ਆ ਜਾਓ।
ਨਾਲ ਮਟਰ ਪਨੀਰ, ਸ਼ਾਹੀ ਮਟਰ ਪਨੀਰ।
ਸ਼ਾਹੀ ਮਟਰ ਪਨੀਰ ਉਹ ਕਿਹੋ ਜਿਹਾ ਹੁੰਦਾ?
ਗਰੇਵੀ ਤਾਂ ਇੰਨੀ ਘੈਂਟ ਆ, ਸ਼ਾਹੀ ਲੱਗੂ।
ਮੰਮੀ, ਇੱਕ ਵੱਡਾ ਜਿਹਾ ਬਣਾ ਦੋ ਭਟੂਰਾ ਜਾ।
ਉਹ ਭਟੂਰਾ ਬੱਚੇ ਮੈਦੇ ਦਾ ਬਣਦਾ ਹੁੰਦਾ, ਇਹ ਤਾਂ ਪੂਰੀਆਂ ਨੇ ਆਲੂ ਉਹਦੀਆਂ ਨੇਗੀਆਂ, ਆਟੇ ਦੀਆਂ।
ਇੱਕ ਇੱਕ ਵਾਰੀ ਲੰਬਾ ਜਿਹਾ ਬਣਾ ਕੇ ਦੇਖ ਲਓ।
ਬਣਾ ਦੂੰਗੀ, ਇੱਕ ਵਾਰ ਰੁਕ ਜਾ, ਕੋਈ ਨਾ, ਅਜੇ ਤਾਂ ਬਣਾਉਣੀਆਂ ਨੇ ਸਾਰੀਆਂ।
ਮੇਰੇ ਲਈ ਬਣਾ ਦਿਓ ਦੋ ਕੁ ਭਟੂਰੇ ਵੱਡੇ ਜੇ।
ਘਰੇ ਜਾਂਦੇ ਆ ਤੁਸੀਂ ਉਹ।
ਦਾਦੀ ਪੁੱਤ ਆ ਬੈਠੇ ਨੇ, ਉੱਧਰ ਮਸ਼ੀਨ ਲੱਗੀ ਹੋਈ ਆ। ਦਾਦੀ ਸਰਦੀਆਂ ਵਾਲੇ ਕੱਪੜੇ ਧੋ ਰਹੇ ਨੇ।
ਪਾਣੀ
ਹੈਂ ਦਾਦੀ, ਸਰਦੀਆਂ ਵਾਲੇ ਕੱਪੜੇ ਧੋ ਰਹੇ ਹੋ?
ਹੈ? ਪਾਣੀ ਤੇਰੀ ਮੰਮੀ ਧੋਊਗੀ, ਮੈਂ ਤਾਂ ਪਾਣੀ ਚ ਪਾ ਕੇ ਆਉਂ। ਮੰਮੀ ਕੱਢੂਗੀ। ਮੇਰੇ ਹੱਥ ਦੁਖਦੇ, ਹੱਥ ਦੁਖਦੇ ਨੇ।
ਹੈਂ? ਫਿਰ ਪਾ
ਪੜ੍ਹਦੇ ਆ, ਸਾਰ ਆਇਆ ਹੋਇਆ।
ਪਾਣੀ ਪਾਉ ਪਾਣੀ ਹੱਥ।
ਪਾਣੀ ਪੈਪ ਨਾਲ ਪਾਤਾ।
ਓਏ ਨਹੀਂ, ਅੱਜ ਗੈਸ ਹੁਣ ਲ- ਸੱਸ ਨੂੰ ਲੱਗੀਆਂ ਨੇ ਰੋਟੀ ਖਾਣ।
ਸੱਸ ਨੂੰ, ਸੱਸ ਤੇ ਨੂੰ ਨੂੰਹਾਂ ਨਹੀਂ ਨੂੰ।
ਹੋਰ ਫਿਰ
ਸੱਸ ਨੂੰ ਲੱਗੇ ਨੇ ਰੋਟੀ ਖਾਣ, ਪੂਰੀਆਂ ਖਾਣ।
ਗਾਇਸ, ਖਾ ਲਓ, ਸਬਜ਼ੀ ਬਹੁਤ ਸਵਾਦ ਬਣੀ ਆ। ਸਾਡੇ ਤਾਂ ਸੇਮੀਆਂ ਚੋਂ ਸਾਰਾ ਦੁੱਧ ਸੁੱਕ ਗਿਆ, ਪਤਾ ਨਹੀਂ ਕੀ ਹੋ ਗਿਆ।
ਦੁੱਧ ਘੱਟ ਹੋ ਗਿਆ।
ਸੇਵੀਆਂ ਨੇ ਦੁੱਧ ਪੀ ਲਿਆ।
ਹਾਂ, ਇਹ ਪੀ ਜਾਂਦੇ ਨਾ ਪੁੱਤ।
ਰਾਤ ਸੋਹਣ ਦੇ ਇੰਨੀ ਕੁੱਟ ਪਈ ਸੀ, ਮੈਂ ਤੁਹਾਨੂੰ ਦੱਸਦਾ ਅੱਜ ਦੇ ਬਲੌਗ 'ਚ। ਉਹਨੇ ਰਾਤ ਆ ਡਰੈਸਿੰਗ ਟੇਬਲ 'ਚੋਂ ਡੱਬਾ ਚੱਕ ਲਿਆ ਕੰਚ ਦੇ ਗਲਾਸਾਂ ਵਾਲਾ, ਛੇ ਗਲਾਸ ਸੀ ਉਹਦੇ ਵਿੱਚ। ਡੱਬਾ ਇਹਦੇ ਐ ਚੱਕਿਆ ਨੇ, ਗਲਾਸ ਥੱਲੋਂ ਦੀ ਸਾਰੇ ਨਿਕਲ ਗਏ, ਦੋ ਗਲਾਸ ਬਚੇ ਨੇ, ਚਾਰ ਫੁੱਟ ਗਏ, ਕੰਚ 'ਚ ਹੀ ਖੜਾ ਰਿਹਾ ਉੱਥੇ ਹੀ। ਫਿਰ ਇਹਦੇ ਕੁੱਟ ਪਈ। ਹੁਣ ਇਹ ਸੋਫਿਆਂ ਤੋਂ ਛਾਲਾਂ ਮਾਰਦਾ, ਹੁਣ ਇਹ ਫੇਰ ਡਿੱਗ ਕੇ ਹਟਿਆ। ਹੁਣ ਮੈਂ ਉਹਨੂੰ ਕਿਹਾ, ਮੈਂ ਕਿਹਾ ਰਾਤ ਵਾਲੀ ਕੁੱਟ ਭੁੱਲ ਗਿਆ ਵੀ ਜਿਹੜੀ ਅੱਜ ਖਾਣੀ ਆ ਹੋਰ। ਸੋਮੀ, ਰੋਟੀ ਖਾਣੀ ਆ ਹੋਰ? ਪੂਰੀ ਖਾਣੀ ਆ? ਸੋਮੀ ਦੀ ਫੇਵਰੇਟ ਪੂਰੀ ਸੀ, ਜੋਬਨ ਦੀ ਫੇਵਰੇਟ ਸਬਜ਼ੀ ਸੀ, ਹੈ ਨਾ ਜੋਬੀ?
ਆ ਜਾ।
ਯੈਸ, ਤੁਹਾਡੀ ਫੇਵਰੇਟ।
ਦੋਨਾਂ ਦੀ। ਅਸੀਂ ਤਾਂ ਇਹੋ ਜਿਹੀ ਖਾ ਲੈਣਾ ਜਿਹੋ ਜਿਹੀ ਮਿਲਦੀ ਆ। ਅਸੀਂ ਤਾਂ ਚਟਣੀ ਨਾਲ ਵੀ
ਜਿਹੜੀ ਚੀਜ਼ ਬੱਚੇ ਖਾਣ ਨਾ ਖੁਸ਼ ਹੋ ਕੇ, ਉਹ ਮਾਵਾਂ ਨੂੰ ਉਹ ਖੁਸ਼ ਹੀ ਹੁੰਦੇ, ਉਹੀ ਚੀਜ਼ ਮਨਜ਼ੂਰ ਹੁੰਦੀ ਹੈ। ਠੀਕ ਹੈ, ਦਾਦੀ ਨੂੰ ਵੀ, ਮੰਮਾ ਨੂੰ ਵੀ।
ਅਸੀਂ ਤਾਂ ਚਟਣੀ ਨਾਲ ਵੀ ਖੁਸ਼ ਹੋ ਜਾਂਦੇ ਹਾਂ।
ਹਾਂ।
ਜੋਬਨ ਖੁਸ਼ ਹੋਣਾ ਚਾਹੀਦਾ ਬਸ। ਵਧੀਆ ਲੱਗਦਾ ਨਾ ਵੀ ਪੂਰੀਆਂ ਵੀ ਸਬਜ਼ੀ ਨਾਲ।
ਹਾਂ।
ਰੋਟੀ ਤਾਂ ਹੁਣ ਮੈਨੂੰ ਲੱਗਦਾ ਫੁੱਲੀ ਜਾਣੀ ਤੀ ਆਪਣੇ ਮੂੰਹ 'ਚ।
ਹੂੰ।
ਪੂਰੀਆਂ ਪੋਲੀਆਂ ਪੋਲੀਆਂ ਆਪਣੇ ਆਪ ਅੰਦਰ ਜਾਂਦੀਆਂ ਨੇ।
ਪੋਲੀ ਪੋਲੀ ਆ ਨਾ ਇਹ।
ਸਬਜ਼ੀ ਵੀ ਸਵਾਦ ਬਣੀ।
ਸਬਜ਼ੀ ਪੂਰੀਆਂ ਵਾਲੀ ਵਧੀਆ ਬਣੀ ਹੈ।
ਚੈੱਕ ਕਰੋ ਗਾਇਸ ਸਬਜੀ, ਸਬਜੀ ਬਹੁਤ ਡਿਲੀਸ਼ੀਅਸ ਹੈ।
ਹੂੰ।
ਮੰਮੀ, ਡਿਲੀਸ਼ੀਅਸ ਬੋਲਿਓ, ਬੋਲਿਓ
ਹੂੰ।
ਹਾਂ।
ਡਿਲੀਸ਼ੀਅਸ।
ਦਾਦੀ ਤੋਂ ਕਹਾ
ਦਾਦੀ, ਡਿਲੀਸ਼ੀਅਸ।
ਮੇਰੇ ਦੰਦ ਨਹੀਂ ਕੰਮ ਕਰਦੇ।
ਕਹਿ ਤਾਂ ਸਹੀ, ਇੱਕ ਵਾਰ ਕਹਿ
ਆ ਦੰਦ ਸਾਰੇ ਨੇ।
ਡਿਲੀਸ਼ੀਅਸ।
ਗਲੀਸੀਅਰ ਕਹਿੰਦੀ।
ਬੋਲੇ ਦਾਦੀ, ਬੋਲੀ ਡਿਲੀਸ਼ੀਅਸ।
ਡਿਲੀਸ਼ੀਅਸ।
ਹੂੰ, ਬੋਲ ਦੋ।
ਹਾਂ, ਬਾਰਵੀਂ ਪੜ੍ਹੀ ਹੋਈ ਹੈ ਦਾਦੀ। ਤੁਸੀਂ ਬੋਲਿਆ
ਡਿਲੀਸ਼ੀਅਸ।
ਅੰਮਾ ਤੇ ਬੋਲ ਲੈਂਦੀ ਆ।
ਡਿਲੀਸ਼ੀਅਸ, ਇਹ ਵੀ ਠੀਕ ਆ।
ਅਸ ਤਾਂ ਭਾਈ ਪੰਜਾਬੀ ਸਕੂਲ ਚ ਪੜ੍ਹੇ ਹੋਏ, ਸਾਨੂੰ ਤਾਂ ਪੰਜਾਬੀ ਆਉਂਦੀ ਹੈ, ਹਨਾ ਮੰਮੀ?
ਚਲ ਗਾਇਸ, ਆਪਾਂ ਮਿਲਾਂਗੇ
ਤੁਸੀਂ ਅੰਗਰੇਜ਼ੀ ਪੜ੍ਹੇ ਹੋ।
ਹੋਰ ਹੁਣ ਤਾਂ ਹੀ ਤਾਂ ਤੁਹਾਨੂੰ ਅੰਗਰੇਜ਼ੀ ਪੜ੍ਹਾਉਣੇ ਵੀ ਸਾਨੂੰ ਵੀ ਸਿਖਾ ਦਿਓ ਕੋਈ।
ਸਾਰਿਆਂ ਨੇ, ਸਾਰਿਆਂ ਨੇ ਮਿਲਣਗੇ ਉਹਨੂੰ। ਰੋਟੀ ਖਾ ਕੇ ਫੇਰ ਆਪਾਂ ਚਲਾਵਾਂਗੇ ਪਟਾਕੇ।
ਹਾਂ, ਕੋਠੇ ਬਣਾਵਾਂਗੇ, ਬਲਾਉ ਬੰਦ ਕਰੋ।
ਕੋਠੇ ਚੱਲਾਂਗੇ, ਚੰਦ ਨਿਕਲਣ ਵਾਲਾ, ਚੰਦ ਨਿਕਲਣ ਵਾਲਾ, ਫਿਰ ਵਰਤ ਖੋਲਣਾ। ਚੰਦ ਤੋਂ ਪਹਿਲਾਂ ਹੀ ਰੋਟੀ ਖਾਈ ਜਾਂਦੇ ਆ।
ਸਾਡਾ ਵਰਤ ਅਰਥ ਚਰਤ ਹੈ, ਠੀਕ ਹੈ।
ਲਓ ਜੀ ਗਾਇਜ਼, ਚੰਦ ਨਿਕਲਿਆ। ਉਹ ਦੇਖੋ, ਰੈੱਡ ਰੈੱਡ ਤੁਹਾਨੂੰ ਦਿਸਦਾ ਹੋਣਾ। ਮੈਂ ਤੁਹਾਨੂੰ ਥੋੜਾ ਜਿਹਾ ਜ਼ੂਮ ਕਰਕੇ ਵੀ ਦਿਖਾ ਦਿੰਨੀ ਆ। ਉਹ ਦੇਖੋ, ਆ ਸੀਗਾ ਚੰਦ, ਚੈੱਕ ਕਰੋ। ਤੇ ਸਾਡੇ ਬੱਚੇ ਲੱਗੇ ਹੋਏ ਨੇ ਪਟਾਕੇ ਵਜਾਉਣ। ਮੰਮੀ ਆ ਬੈਠੀ ਆ, ਮੰਮੀ ਵੀ ਚੰਦ ਦੇਖਣ ਆਈ ਹੈ ਨਾ ਮੰਮੀ?
ਹੋਰ
ਤੇ ਆ ਸੀ ਸ਼ੋਮੀ, ਹਨਾ ਸ਼ੋਮੀ? ਜੋ ਵੀ ਪਟਾਕੇ ਚਲਾ ਰਿਹਾ, ਚਲਾ ਤੇ ਚਲਾ ਤੇ
ਚੰਦਾ ਬਹੁਤ ਵੱਡਾ।
ਮਾਚਿਸ ਖਤਮ ਹੋ ਗਈ।
ਤੂੰ ਤਾਂ ਮੋਮਬੱਤੀ ਨਾਲ ਤਾਂ ਕੀਤਾ ਨਹੀਂ।
ਮਾਚਿਸ ਨੇ ਤਾਂ ਹੋਣਾ ਹੀ ਸੀ ਖਤਮ। ਲਾਈਟ ਪੈਂਦੀ ਹੈ। ਉਹ ਦੇਖ ਚੰਦ ਦੀ ਦਾ ਹੁਣ ਹੁਣ ਡਾਰਕ ਹੋ ਰਿਹਾ ਥੋੜਾ ਜਿਹਾ, ਪਹਿਲਾਂ ਫਿੱਕਾ ਸੀਗਾ।
ਹਾਂ ਹਾਂ, ਹੁਣ ਚਿੱਟਾ ਹੋ ਜਾਊਗਾ ਬਸ।
ਸਾਢੇ ਅੱਠ ਵਜੇ ਨਿਕਲਿਆ ਸੀ, ਅੱਠ ਵੱਜ ਕੇ ਤੀਹ ਮਿੰਟਾਂ ਤੇ, ਹੁਣ ਅੱਠ ਵੱਜ ਕੇ ਪੈਂਤੀ ਮਿੰਟ ਹੋ ਗਏ ਹੋਣਗੇ ਸ਼ਾਇਦ, ਪੰਜ ਮਿੰਟ ਹੋ ਗਏ ਚੰਦ ਨਿਕਲੇ ਨੂੰ।
ਚਾਲੀ ਤੇ ਨੇ ਪੂਰਾ ਚਿੱਟਾ ਨਿਕਲ ਜਾਣਾ।
ਹਾਂ, ਹਜੇ ਤਾਂ ਥੋੜਾ ਜਿਹਾ ਅੱਧਾ ਹੈਗਾ, ਪੂਰਾ ਨਿਕਲੂਗਾ ਹਜੇ ਤਾਂ।
ਅੰਮਾ ਉਧਰ ਖੜੇ।
ਕਲੀਅਰ ਨਹੀਂ ਹੈਗਾ ਹਜੇ, ਘੱਟ ਦਿਸਦਾ।
ਆਹ ਵਿੱਚ ਡੱਬੀ ਆਊ ਸੋਮ।
ਬੱਚੇ ਲੱਗੇ ਹੋਏ ਨੇ ਪਟਾਕੇ ਚਲਾਉਣਾ, ਮੰਮੀ ਲਿਫਾਫਾ ਚੱਕੀ ਬੈਠੀ ਆ ਪਟਾਕਿਆਂ ਦਾ ਇਹਨਾਂ ਦਾ।
ਆ ਖਾਲੀ ਕਰ, ਆ ਖਾਲੀ ਕਰਤੀ ਨੇ।
ਡੱਬੀ ਖਤਮ ਹੋ ਗਈ, ਇਹ ਚ ਹੈ ਨਹੀਂ ਕੋਈ ਡੱਬੀ।
ਨਾ।
ਚੱਲ ਬਸ ਬਹੁਤ ਆ ਜਿਹੜੇ ਵਜਾ ਲਏ।
ਚੱਲ ਚੱਕ ਪੁੱਤ ਫਿਰ।
ਸੋਮੋ, ਇੱਧਰ ਆ ਜਾਓ ਬੱਚੇ।
ਚਲੋ ਥੱਲੇ ਚੱਲੀਏ ਹੁਣ।
ਆ ਝਾੜੂ ਮੰਮੀ ਅੰਦਰ ਰੱਖਣਾ,
ਹਾਂ ਹਾਂ, ਇਹ ਕੰਮ ਆਊਗਾ ਆਪਣੇ।
ਜੋ ਵੀ ਚੱਕ ਝਾੜੂ ਅੰਦਰ ਰੱਖ ਦੇ।
ਕੇ ਯਾਰ।
ਚਲੋ ਚਲੋ ਪੁੱਤ ਹੁਣ ਤੈਨੂੰ।
ਲੈ ਬੈਠੀ ਹੋ ਗਈ ਐਨਕ ਲਾ ਕੇ ਮਹਿੰਦੀ ਲਵਾਉ ਦੇ ਲੈ, ਦਾਦੀ ਦੇ ਕੰਮ ਦੇਖ ਤੂੰ, ਕਹਿੰਦੀ ਐਨਕ ਲਾ ਲਵੇ, ਖੜ ਜਾ।
ਹੋਰ ਲੈ।
ਤੇਰੇ ਲਾਉਂਗੀ ਮੈਂ, ਮੇਰੇ ਤਾਂ ਹੁਣ ਆਹ ਤੇ ਲੱਗੀ ਹੋਈ ਆ। ਕਿਹੜੇ ਹੱਥ ਤੇ ਲਵਾਉਣੀ ਆ ਦੱਸ ਪਹਿਲਾਂ।
ਇੱਧਰ ਲਾ ਇੱਥੇ ਬਸ ਉਹ ਟਿੱਕਾ ਨਹੀਂ ਲਾ ਦੀ।
ਟਿੱਕਾ ਹੀ ਲਾਉਂਗੀ।
ਜਵਾਕਾਂ ਦਾ ਫਿਰ
ਸ਼ਗਨ ਦਾ ਕਰਨਾ ਚਾਹੀਦਾ, ਆਪਦੇ ਬੱਚਿਆਂ ਦੀ ਸੁੱਖ ਭਾਲਣੀ ਚਾਹੀਦੀ ਹੈ ਕਿ ਨਹੀਂ?
ਹਾਲਾ ਐ ਤਾਂ ਨਹੀਂ।
ਮਹਿੰਦੀ ਤਾਂ ਕੋਈ ਵੀ ਲਾ ਸਕਦਾ, ਮਹਿੰਦੀ ਤਾਂ ਨਹੀਂ ਕੋਈ ਹੁੰਦਾ।
ਚਲ,
ਮਹਿੰਦੀ ਲਾਉਣ ਵਾਸਤੇ ਕੋਈ ਉਮਰ ਨਹੀਂ ਹੁੰਦੀ, ਇਹ ਤਾਂ ਇੱਕ ਤਿਉਹਾਰਾਂ ਤੇ ਨਾ ਸ਼ਗਨ ਹੁੰਦਾ ਗਾ।
ਇਹ ਤਾਂ ਸ਼ਗਨ ਹੈ। ਹੂੰ।
ਚੈੱਕ ਕਰੋ ਗਾਈਜ਼, ਮੇਰੀ ਮੰਮੀ ਦੇ ਮੈਂ ਮਹਿੰਦੀ ਲਾਉਣ ਲੱਗੀ ਆ, ਕਿਉਂਕਿ ਮੰਮੀ ਨਾ ਗਈ ਹੋਈ ਸੀ ਦਵਾਈ ਲੈਣ, ਤੇ ਹੁਣ ਫਿਰ ਮੈਂ ਹੁਣ ਹੁਣ ਮੈਂ ਬੀਜੀ ਸੀਗੀ, ਹੁਣ ਵਿਹਲੀ ਹੋਈ ਆ।
ਟੇਕੀ ਕਾ ਤੀਏ ਦਿਨ ਵਗ ਜਾਂਦੀ ਆ ਹੁਣ।
ਤੇ ਕੋਠੇ ਤੋਂ ਆਇਆ ਸੀ ਚੰਦਰਮਾ ਦੇਖ ਕੇ, ਤੇ ਪਟਾਕੇ ਪਟਾਕੇ ਚਲਾ ਕੇ ਆਇਆ ਕੋਠੇ ਤੋਂ।
ਕੱਲ੍ਹ ਤੇਰੀ ਮਾਮੀ ਵੀ ਕਹਿੰਦੀ ਲਾ ਲੈਣੀ, ਮੈਂ ਕਿਹਾ ਨਹੀਂ। ਬਸ ਫਿਰ
ਤੇ ਹੁਣ ਮੈਂ ਕਿਹਾ ਚੱਲ ਮੰਮੀ ਦੇ ਮੰਮੀ ਪੈ ਜੂਗੀ, ਹੁਣ ਮਹਿੰਦੀ ਲਾ ਦਿੰਦੇ ਆ।
ਚੱਲ ਬਸ।
ਚੈੱਕ ਕਰੋ ਤੁਸੀਂ, ਚੜੂਗੀ ਬਹੁਤ ਆ। ਦੇਖੋ ਮੇਰੇ ਕਿੰਨੀ ਚੜ ਗਈ, ਕਾਲੀ ਕਾਲੀ ਹੋ ਗਈ।
ਮਾਂ ਸੱਸ ਨੂੰ ਪਿਆਰੀ ਨਹੀਂ ਹੈਗੀ।
ਮੈਂ ਥੋੜਾ ਜਿਹਾ ਟਾਈਮ ਲਾਈ ਸੀਗੀ ਦੁਪਹਿਰੇ, ਕਿਉਂਕਿ ਕੰਮ ਪਏ ਸੀਗੇ ਕਰਨ ਵਾਲੇ, ਤੇ ਫਿਰ ਸੋਹਮ ਆ ਗਿਆ ਸਕੂਲੋਂ, ਫਿਰ ਜੋ ਵੀ ਆ ਗਿਆ। ਬਸ ਤੁਹਾਨੂੰ ਪਤਾ ਕੰਮਾਂ 'ਚ ਨਹੀਂ ਲੱਗਦੀ, ਤਾਂ ਰਾਤ ਰੂਤ ਨੂੰ ਹੀ ਲੱਗਦੀ ਹੈ। ਰਾਤ ਮੈਂ ਭੁੱਲ ਗਈ ਸੀ ਲਾਉਣੀ, ਮਹਿੰਦੀ ਨਹੀਂ ਸੀ ਲਿਆਂਦੀ ਰਾਤ।
ਦੇਖੋ, ਸੋਹਣੀ ਲੱਗਦੀ ਹੈ।
ਹੈਂ, ਮੇਰੇ ਮੁੰਡੇ ਦਾ ਸ਼ਗਨ, ਮੇਰੇ ਪੋਤਿਆਂ ਦਾ ਸ਼ਗਨ, ਮੇਰੀ ਨੂੰਹ ਦਾ ਸ਼ਗਨ।
ਦਾਦੀ, ਤੈਂ ਕਿੰਨੇ ਸਾਲਾਂ ਬਾਅਦ ਲਾਈ ਹੈ ਮਹਿੰਦੀ?
ਮੰਮੀ ਨੂੰ ਕਿੰਨੇ ਵਰਤ ਰੱਖੇ ਸੀ?
ਨਹੀਂ, ਪਿਛਲੇ ਸੱਤ।
ਸੱਤ ਰੱਖੇ ਸੀ ਪੂਰੇ?
ਹਾਂ, ਸੱਤ ਰੱਖ ਕੇ ਬਸ ਨੂੰ ਸੱਤ।
ਸੱਤ ਜਨਮ ਸੱਤ ਵਰਤ।
ਉਹ ਕਹਿ ਦਿੰਦੇ ਕਿ ਮੋਨ ਸੁਣ ਮਾਂ ਨਹੀਂ, ਉਹ ਮੋਨ ਸੁਣ ਤੇ ਚਲ।
ਦੇਖ ਜੋ, ਸੋਹਣੀ ਲੱਗਦੀ ਹੈ।
ਨਾ।
ਦੇਖ, ਜਾਣ ਕੀ ਕਰਦਾ।
ਹਾਂ।